ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਿਹੜੀਆਂ ਜਿਹੜੀਆਂ ਗੱਲਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਰਹੱਸ ਦੇ ਵਿੱਚ ਆਖੀਆਂ ਗਈਆਂ ਨੇ, ਰਮਜ਼ ਦੇ ਵਿੱਚ ਆਖੀਆਂ ਗਈਆਂ ਨੇ, ਉਹਨਾਂ ਨੂੰ ਖੋਲਿਆ ਭਾਈ ਗੁਰਦਾਸ ਨੇ। ਇਸ ਵਾਸਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਮੇਂ ਉਸੇ ਕਾਲ ਦੇ 'ਚ ਇਹ ਆਖਣਾ ਪ੍ਰਚਲਿਤ ਹੋ ਗਿਆ ਕਿ ਭਾਈ ਸਾਹਿਬ ਦੀ ਬਾਣੀ ਕੁੰਜੀ ਹੈ, ਸ਼ਬਦਾਂ ਨੂੰ ਖੋਲ੍ਹਦੀ ਹੈ। ਜੋ ਗੱਲ ਰਹੱਸ ਦੇ ਚ ਆਖੀ ਗਈ ਹੈ, ਰਮਜ਼ ਦੇ ਚ ਆਖੀ ਗਈ ਹੈ, ਸਮਝ ਦੇ ਚ ਨਹੀਂ ਆਉਂਦੀ, ਉਹਨੂੰ ਖੋਲ੍ਹਦੇ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ। ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਭਾਈ ਸਾਹਿਬ ਇੰਜ ਖੋਲ੍ਹਦੇ ਨੇ, ਪਵਨ ਗੁਰੂ ਗੁਰ ਸ਼ਬਦ ਹੈ, ਵਾਹਿਗੁਰੂ ਜਪ ਮੰਤਰ ਸੁਣਾਇਆ, ਧਰਤੀ ਮਾਤਾ ਮਹਿਤ ਕਰ ਓਤ ਪੋਤ ਸੰਜੋਗ ਬਣਾਇਆ। ਪਵਨ ਕਰਕੇ ਬੋਲਣਾ, ਦੇਹੀ ਮਾਟੀ ਬੋਲੇ ਪਵਨ। ਮਨੁੱਖ ਨੇ ਅੱਜ ਤੱਕ ਜਿਤਨਾ ਵਿਕਾਸ ਕੀਤਾ ਹੈ, ਬੋਲ ਕੇ ਕੀਤਾ ਹੈ। ਗੁੰਗੇ ਮਨੁੱਖ ਦਾ ਸਾਰਾ ਵਿਕਾਸ ਰੁਕਿਆ ਹੋਇਆ ਹੈ। ਤੁਹਾਨੂੰ ਗੁੰਗਾ ਕਿਧਰੇ ਵੀ ਪ੍ਰਗਤੀਸ਼ੀਲ ਨਹੀਂ ਦਿਖਾਈ ਦੇਗਾ। ਨਾ ਉਹ ਕਵੀ ਬਣ ਸਕਦਾ ਹੈ, ਨਾ ਉਹ ਦਾਰਸ਼ਨਿਕ ਫਿਲਾਸਫਰ, ਨਾ ਉਹ ਸੰਗੀਤਕਾਰ, ਨਾ ਉਹ ਕੋਈ ਰਾਜਨੀਤਿਕ ਦੁਨੀਆ ਵਿੱਚ ਉੱਨਤ ਹੋ ਸਕਦਾ ਹੈ। ਗਰਜ਼ ਕੇ ਉੱਨਤੀ ਦੇ ਤਮਾਮ ਦੁਆਰ ਗੁੰਗੇ ਲਈ ਬੰਦ ਨੇ, ਲੇਕਿਨ ਅੰਧੇ ਲਈ ਬੰਦ ਨਹੀਂ ਨੇ। ਨੇਤਰਹੀਣ ਮਨੁੱਖ ਲਈ ਤਰੱਕੀ ਦੇ ਦੁਆਰ ਬੰਦ ਨਹੀਂ ਨੇ। ਕਿਉਂ? ਉਹਦੇ ਕੋਲ ਬੋਲ ਨੇ, ਉਹਦੇ ਕੋਲ ਆਵਾਜ਼ ਹੈ, ਅਲਫਾਜ਼ ਨੇ। ਗੁੰਗੇ ਕੋਲ ਆਵਾਜ਼ ਹੈ, ਅਲਫਾਜ਼ ਨਹੀਂ। ਗੁੰਗੇ ਕੋਲ ਧੁਨ ਹੈ, ਅੱਖਰ ਨਹੀਂ ਨੇ। ਵਿਕਾਸ ਤੇ ਸਾਰਾ ਅੱਖਰਾਂ ਤੇ ਖੜਾ ਹੈ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾ, ਅਖਰੀ ਲਿਖਣ ਬੋਲਣ ਵਾਣ, ਅਖਰਾ ਸਿਰ ਸੰਜੋਗ ਵਖਾਣ। ਮਨੁੱਖ ਦੇ ਕੋਲੋਂ ਅੱਖਰ ਖੋਹ ਲਈਏ, ਸਾਰਾ ਵਿਕਾਸ ਰੁਕ ਜਾਏਗਾ ਔਰ ਮਨੁੱਖ ਉੱਥੇ ਚਲਾ ਜਾਏਗਾ ਜਿੱਥੇ ਪਸ਼ੂ ਨੇ। ਸਾਰੀ ਸਭਿਅਤਾ, ਸਾਰੀ ਬੈਰੂਨੀ ਉੱਨਤੀ ਜੋ ਹੋਈ ਹੈ, ਅੱਖਰਾਂ ਤੇ ਅਸਵਾਰ ਹੋ ਕੇ ਹੋਈ ਹੈ। ਅੱਖਰ ਅੰਦਰ ਤ੍ਰਿਭੁਵਨ ਧਾਰੇ, ਤਿੰਨ ਲੋਕਾਂ ਦਾ ਗਿਆਨ ਦਿੱਤਾ ਜਾਂਦਾ ਹੈ, ਲਿੱਤਾ ਜਾਂਦਾ ਹੈ ਅੱਖਰਾਂ ਦੇ ਵਿੱਚ।
ਆਵਾਜ਼ ਤੇ ਗੁੰਗੇ ਕੋਲ ਵੀ ਹੈ, ਅਲਫਾਜ਼ ਨਹੀਂ ਨੇ। ਧੁਨ ਤੇ ਗੁੰਗੇ ਕੋਲ ਵੀ ਹੈ, ਅੱਖਰ ਨਹੀਂ ਨੇ। ਵਿਕਾਸ ਸਾਰਾ ਅੱਖਰਾਂ ਤੇ ਹੈ, ਆਵਾਜ਼ ਤੇ ਹੈ, ਅਲਫਾਜ਼ ਤੇ ਹੈ। ਇਹੀ ਕਾਰਨ ਹੈ ਕਿ ਅੰਧਾ ਮਨੁੱਖ ਚੋਟੀ ਦਾ ਸੰਗੀਤਕਾਰ ਦੇਖਿਆ ਗਿਆ ਔਰ ਅੱਜ ਬਹੁਤ ਚੋਟੀ ਦੇ ਸੰਗੀਤਕਾਰ ਨੇਤਰਹੀਣ ਮਨੁੱਖ ਹਨ। ਦੂਰ ਕਿਉਂ ਜਾਓ, ਸਿੱਖ ਜਗਤ ਵਿੱਚ ਹੋ ਗੁਜ਼ਰੇ ਦੋ ਮਹਾਨ ਕੀਰਤਨੀ ਹੈ ਜਿਨ੍ਹਾਂ ਨੇ ਕੀਰਤਨ ਦੀ ਦੁਨੀਆ 'ਚ ਬੜਾ ਤਹਿਲਕਾ ਮਚਾਇਆ। ਭਾਈ ਸੁਰਜਨ ਸਿੰਘ, ਭਾਈ ਗੋਪਾਲ ਸਿੰਘ ਨੇਤਰਹੀਣ ਸਨ, ਜਨਮ ਤੋਂ ਹੀ ਨੇਤਰਹੀਣ ਸਨ। ਨੇਤਰਹੀਣ ਮਨੁੱਖ ਸੰਗੀਤਕਾਰ ਹੋ ਸਕਦੇ ਨੇ, ਕਵੀ ਹੋ ਸਕਦੇ ਨੇ। ਹੁਣੇ ਇੱਕ ਨੇਤਰਹੀਣ ਪੁਰਸ਼ ਗਿਆਨੀ ਜੈ ਸਿੰਘ ਜੀ ਸ਼ੁਗਲ ਤੁਹਾਨੂੰ ਨਜ਼ਮ ਸੁਣਾ ਕੇ ਗਏ ਨੇ, ਨੇਤਰਹੀਣ। ਨੇਤਰਹੀਣ ਮਨੁੱਖ ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਉੱਨਤੀ ਕਰਦੇ ਦਿਖਾਈ ਦਿੱਤੇ ਨੇ, ਕਿਉਂਕਿ ਉਹਨਾਂ ਕੋਲ ਅੱਖਰ ਨੇ, ਆਵਾਜ਼ ਹੈ, ਅਲਫਾਜ਼ ਨੇ। ਨੇਤਰਹੀਣ ਮਨੁੱਖ ਰਾਜਨੀਤਿਕ ਦੁਨੀਆ ਵਿੱਚ ਵੀ ਅਗਰਸਰ ਰਹੇ ਨੇ। ਜੈਸੇ ਦੁਆਪਰ ਯੁੱਗ ਦੇ ਵਿੱਚ ਧਰਤ ਰਾਸ਼ਟਰ ਨੇਤਰਹੀਣ ਸੀ, ਅੰਧਾ ਸੀ, ਰਾਜਪਾਟ ਚਲਾਇਆ, ਬੜੇ ਖੁਸ਼ ਅਸਲੂਬੀ ਨਾਲ ਚਲਾਇਆ, ਆਪਣੇ ਹੁੰਦੇ ਹੋਏ ਕਿਸੇ ਦਾ ਦਮ ਚੱਲਣ ਨਹੀਂ ਦਿੱਤਾ, ਨੇਤਰਹੀਣ। ਇਸ ਵਕਤ ਇੰਗਲੈਂਡ ਦਾ ਹੋਮ ਮਿਨਿਸਟਰ ਨੇਤਰਹੀਣ ਹੈ, ਅੰਧਾ ਹੈ। ਇਸ ਵਕਤ ਇੱਕ ਕਾਲਜ ਦੇ ਉਦਘਾਟਨ ਦੇ ਚ ਆਇਆ ਸੀ, ਖਾਲਸਾ ਕਾਲਜ ਦੇ ਚ, ਮੈਂ ਤੇ ਦੇਖ ਕੇ ਦੰਗ ਰਹਿ ਗਿਆ, ਮੈਨੂੰ ਨਹੀਂ ਪਤਾ ਸੀ। ਮੈਂ ਕਿਹਾ ਇਹ ਹੋਮ ਮਿਨਿਸਟਰ ਹੈ? ਕਹਿਣ ਲੱਗੇ ਹਾਂ, ਨੇਤਰਹੀਣ। ਕਹਿਣ ਲੱਗੇ ਵਕਤਾ ਬਹੁਤ ਅੱਛਾ ਹੈ, ਬੋਲ ਬੋਲ ਕੇ ਨੇ ਲੋਕਾਂ ਦੇ ਮਤ ਲੈ ਲਏ, ਵੋਟ ਲੈ ਲਏ। ਔਰ ਇਸ ਵਕਤ ਇੰਗਲੈਂਡ ਦਾ ਇੱਕ ਕਾਮਯਾਬ ਹੋਮ ਮਿਨਿਸਟਰ ਹੈ, ਨੇਤਰਹੀਣ, ਅੰਧਾ। ਅੰਧੇ ਮਨੁੱਖ ਚੋਟੀ ਦੇ ਰਾਜਨੀਤਿਕ ਦੇਖੇ ਗਏ ਨੇ, ਦਾਰਸ਼ਨਿਕ ਦੇਖੇ ਗਏ ਨੇ, ਫਿਲਾਸਫਰ ਦੇਖੇ ਗਏ ਨੇ, ਸੰਗੀਤਕਾਰ ਦੇਖੇ ਗਏ ਨੇ, ਕਵੀ ਦੇਖੇ ਗਏ ਨੇ। ਨੇਤਰਹੀਣ ਮਨੁੱਖ ਬ੍ਰਹਮ ਗਿਆਨੀ ਵੀ ਬਣੇ ਨੇ, ਸੰਤ ਵੀ ਬਣੇ ਨੇ। ਇਸ ਤਰ੍ਹਾਂ ਦੇ ਇੱਕ ਨੇਤਰਹੀਣ ਸੰਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਵੀ ਬੈਠਾ ਹੈ, ਭਗਤ ਸੂਰਦਾਸ। ਸੰਸਾਰ ਨੂੰ ਵੇਖਣ ਦੇ ਤੇ ਸਫਲ ਨਹੀਂ ਸੀ, ਪਰ ਨਿਰੰਕਾਰ ਨੂੰ ਵੇਖਣ ਦੇ ਸਫਲ ਹੋ ਗਿਆ।
ਇਹਨਾਂ ਦੋ ਅੱਖਾਂ ਨਾਲ ਸੰਸਾਰ ਦਿਖਾਈ ਦਿੰਦਾ ਹੈ, ਅਨੁਭਵ ਦੀ ਅੱਖ ਨਾਲ ਨਿਰੰਕਾਰ ਦਿਖਾਈ ਦਿੰਦਾ ਹੈ, ਉਹਨੂੰ ਤੀਜਾ ਨੇਤਰ ਕਹਿੰਦੇ ਨੇ। ਜਿੱਥੇ ਸਾਡੇ ਹਿੰਦੂ ਵੀ ਟਿੱਕਾ ਲਾਉਂਦੇ ਨੇ, ਇਹ ਤੀਜੀ ਅੱਖ ਦਾ ਚਿੰਨ੍ਹ ਹੈ, ਔਰ ਟਿਕਟ ਦਾ ਜਾਇਜ਼ ਟਿੱਕੇ ਦਾ ਕੋਈ ਮਤਲਬ ਨਹੀਂ ਹੈ। ਇਹ ਬਈ ਸਾਡਾ ਤੀਜਾ ਨੇਤਰ ਹੈ। ਚੇਤਾ ਰਹੇ ਜਿੱਥੇ ਟਿੱਕਾ ਲਾਇਆ ਹੈ ਇਹ ਅੱਖ ਖੁੱਲ ਜਾਏ। ਜਨਮ ਦੇ ਨਾਲ ਇਹ ਦੋ ਅੱਖਾਂ ਖੁੱਲ ਜਾਂਦੀਆਂ, ਲੇਕਿਨ ਇੱਕ ਦਿਨ ਜਦ ਇਹ ਦੋ ਅੱਖਾਂ ਹਮੇਸ਼ਾ ਲਈ ਬੰਦ ਹੋ ਜਾਂਦੀਆਂ ਤਾਂ ਵੀ ਉਹ ਤੀਜੀ ਅੱਖ ਨਹੀਂ ਖੁੱਲਦੀ, ਨਹੀਂ ਖੁੱਲਦੀ। ਜ਼ਿੰਦਗੀ ਅਧੂਰੀ ਚਲੀ ਜਾਂਦੀ ਹੈ। ਜਾਗਤ ਸੋਇਆ ਜਨਮ ਗਵਾਇਆ, ਇਹ ਦੋ ਅੱਖਾਂ ਦੇ ਤਲ ਤੇ ਜਾਗਿਆ ਹੋਇਆ ਹੈ, ਤੀਜੀ ਅੱਖ ਦੇ ਤਲ ਤੇ ਸੁੱਤਾ ਹੋਇਆ ਹੈ। ਜਾਗਤ ਸੋਇਆ, ਮਹਾਰਾਜ ਦੀ ਬਾਣੀ, ਜਾਗਤ ਸੋਇਆ ਜਨਮ ਗਵਾਇਆ। ਇਹ ਦੋ ਅੱਖਾਂ ਦੇ ਤਲ ਤੇ ਜਾਗਿਆ ਹੋਇਆ ਹੈ, ਸੰਸਾਰ ਨੂੰ ਵੇਖ ਰਿਹਾ ਹੈ। ਇਹ ਤੀਜੀ ਅੱਖ ਦੇ ਤਲ ਤੇ ਸੁੱਤਾ ਹੋਇਆ ਹੈ, ਨਿਰੰਕਾਰ ਨਹੀਂ ਦਿਖਾਈ ਦਿੰਦਾ। ਫਿਰ ਗੁਰਬਾਣੀ ਇਹ ਕਹਿੰਦੀ ਹੈ, ਜਿਨ੍ਹਾਂ ਨੂੰ ਸੰਸਾਰ ਨਾ ਦਿਖਾਈ ਦੇਵੇ ਉਹਨਾਂ ਨੂੰ ਅੰਧੇ ਨਾ ਆਖੋ, ਅੰਧੇ ਉਹਨਾਂ ਨੂੰ ਆਖੋ ਜਿਨ੍ਹਾਂ ਨੂੰ ਨਿਰੰਕਾਰ ਨਹੀਂ ਦਿਖਾਈ ਦਿੰਦਾ। ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾਹਿ, ਅੰਧੇ ਸੇਈ ਨਾਨਕਾ ਜੋ ਖਸਮੋ ਗੋਤੇ ਜਾ। ਉਹ ਤੀਜੀ ਅੱਖ ਖੁੱਲਦੀ ਹੈ ਬੋਲ ਕੇ, ਬੋਲਾਂ ਨਾਲ ਖੁੱਲਦੀ ਹੈ। ਕਿਹੜੇ ਬੋਲਾਂ ਨਾਲ? ਜੋ ਪਰਮਾਤਮਾ ਦੇ ਬੋਲ ਨੇ, ਜੋ ਪਰਮਾਤਮਾ ਦੇ ਬੋਲ ਨੇ। ਮੈਂ ਸਵੇਰੇ ਇਸ ਦੀ ਲੰਬੀ ਚੌੜੀ ਤਸ਼ਰੀਹ ਬਿਆਨ ਕੀਤੀ ਸੀ ਥੋੜੀ ਜਿਹੀ। ਪਰਮਾਤਮਾ ਤੋਂ ਆਵਾਜ਼ ਆਈ, ਉਸੇ ਤੋਂ ਸੰਸਾਰ ਬਣਿਆ। ਉਸ ਆਵਾਜ਼ ਨੂੰ, ਉਸ ਸ਼ਬਦ ਨੂੰ, ਉਸ ਧੁਨ ਨੂੰ ਸਾਰੇ ਸਾਡੇ ਦੇਸ਼ ਦੇ ਅਵਤਾਰੀ ਪੁਰਸ਼ ਧੰਨ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਭਗਤ ਕਬੀਰ ਓੰਕਾਰ ਕਹਿੰਦੇ ਨੇ। ਓੰਕਾਰ ਆਦਿ ਮੈਂ ਜਾਣਾ, ਲਿਖਿਆ ਰਮੇਟੇ ਤਾਏ ਨਮਾਨਾ, ਕਬੀਰ। ਓੰਕਾਰ ਆਦਿ ਕਥਨੀ ਅਨਾਦ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਸਹਿਲ ਜੁਗਵੈ, ਓੰਕਾਰ ਵੇਦ ਨਿਰਮੈ। ਸਾਰਾ ਪਸਾਰਾ ਓੰਕਾਰ ਦੀ ਧੁਨ ਤੋਂ ਹੋਇਆ, ਐਸਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿ ਰਹੇ। ਬ੍ਰਹਮੰਡ ਦੀ ਸਾਰੀ ਰਚਨਾ ਓੰਕਾਰ ਦੀ ਧੁਨ ਤੋਂ ਹੋਈ ਹੈ, ਐਸਾ ਸਵਾਮੀ ਮਹਾਵੀਰ ਕਹਿੰਦੇ।
ਬਹੁਤੇ ਉਪਨਿਸ਼ਦਾਂ ਦੇ ਰਿਸ਼ੀ ਕਹਿੰਦੇ ਨੇ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਧੁਨ ਤੋਂ, ਸ਼ਬਦ ਤੋਂ, ਆਵਾਜ਼ ਤੋਂ ਸੰਸਾਰ ਆਇਆ ਹੈ। ਸੰਸਾਰ ਦੇ ਵਿੱਚ ਆਵਾਜ਼ ਮੌਜੂਦ ਹੈ, ਪ੍ਰਮਾਤਮਾ ਦੀ ਆਵਾਜ਼ ਮੌਜੂਦ ਹੈ, ਪਰਮਾਤਮਾ ਦਾ ਸ਼ਬਦ ਮੌਜੂਦ ਹੈ। ਠਾਕਰ ਹਮਰਾ ਸਦ ਬੋਲੰਤਾ, ਬੜੀ ਕੀਮਤੀ ਪੰਕਤੀ। ਮੇਰਾ ਠਾਕਰ ਹਰ ਵਕਤ ਬੋਲ ਰਿਹਾ ਹੈ, ਉਹਦੀ ਆਵਾਜ਼ ਬ੍ਰਹਿਮੰਡ ਦੇ ਵਿੱਚ ਗੂੰਜ ਰਹੀ ਹੈ, ਸੁਣਾਈ ਕਿਉਂ ਨਹੀਂ ਦਿੰਦੀ? ਮਨ ਚੁੱਪ ਕਰੇ ਤੇ ਸੁਣਾਈ ਦੇਵੇ। ਮਨ ਸਾਡਾ ਸੂਖਸ਼ਮ ਸਰੀਰ ਹੈ, ਅਸੀਂ ਜਿਸ ਨੂੰ ਕੇਵਲ ਮਾਈਂਡ ਮੰਨਦੇ ਹਾਂ, ਧਰਮ ਦੇ ਵਿੱਚ ਇਸ ਨੂੰ ਇਤਨਾ ਹੀ ਮਨ ਨਹੀਂ ਮੰਨਦੇ। ਮਨ ਸੂਖਸ਼ਮ ਸਰੀਰ ਹੈ, ਇਹਦੇ ਚ ਅਨੰਤ ਜਨਮਾਂ ਦੇ ਸੰਸਕਾਰ ਪਏ ਨੇ, ਜੋ ਕੀਤੇ ਨੇ ਕਰਮ ਉਹਨਾਂ ਦੀ ਛਾਪ ਅੰਦਰ ਪਈ ਹੈ। ਤੋ ਕਰਮ ਕੁਝ ਚੰਗੇ ਹੁੰਦੇ ਨੇ, ਮਾੜੇ ਹੁੰਦੇ ਨੇ, ਸਾਰੀ ਛਾਪ ਅੰਦਰ ਪਈ ਹੈ। ਪੁੰਨੀ ਪਾਪੀ ਆਖਣ ਨਾਏ, ਕਰ ਕਰ ਕਰਨਾ ਲਿਖ ਲੈ ਜਾਓ। ਕਰਦਿਆਂ ਲਿਖਿਆ ਜਾਂਦਾ ਹੈ, ਕਰਦਿਆਂ ਲਿਖਿਆ ਜਾਂਦਾ ਹੈ। ਕਿਹੜਾ ਕਰਮ? ਜਿਸ ਕਰਮ ਦੇ ਚ ਮਨ ਹੁੰਦਾ ਹੈ। ਜਿਸ ਕਰਮ ਦੇ ਚ ਮਨ ਨਹੀਂ ਆਉਂਦਾ, ਅੰਦਰ ਨਹੀਂ ਲਿਖਿਆ ਜਾਂਦਾ। ਮੈਂ ਅਰਜ਼ ਕਰਾਂ, ਅਕਸਰ ਬੁਰੇ ਕਰਮ ਦੇ ਚ ਮਨ ਹੁੰਦਾ ਹੈ, ਪੂਰੀ ਇਕਾਗਰਤਾ ਆਉਂਦੀ ਹੈ, ਸਾਵਧਾਨੀ ਆਉਂਦੀ ਹੈ, ਪੂਰੀ ਸਿਆਣਪ ਆਉਂਦੀ ਹੈ। ਕਿਉਂ? ਬੁਰੇ ਕੰਮ ਦੇ ਚ ਖਤਰਾ ਹੈ, ਸਮਾਜ ਦਾ ਖਤਰਾ ਹੈ, ਕਾਨੂੰਨ ਦਾ ਖਤਰਾ ਹੈ, ਸੰਸਾਰ ਦਾ ਖਤਰਾ ਹੈ, ਪਕੜੇ ਗਏ ਤੇ ਖੈਰ ਨਹੀਂ। ਤੋ ਮਨ ਪੂਰਾ ਇਕਾਗਰ ਹੁੰਦਾ ਹੈ। ਕੁਛ ਵੀ ਬੁਰਾ ਕਰਨ ਲੱਗਿਆ ਮਨ ਪੂਰਾ ਇਕਾਗਰ ਹੁੰਦਾ ਹੈ। ਕੀਰਤਨ ਸੁਣਨ ਲੱਗਿਆਂ, ਕੀਰਤਨ ਕਰਨ ਲੱਗਿਆਂ, ਬਾਣੀ ਪੜ੍ਹਨ ਲੱਗਿਆਂ, ਵਾਹਿਗੁਰੂ ਵਾਹਿਗੁਰੂ ਜਪਣ ਲੱਗਿਆਂ ਮਨ ਸਾਵਧਾਨ ਨਹੀਂ ਹੁੰਦਾ, ਮਨ ਇਕਾਗਰ ਨਹੀਂ ਹੁੰਦਾ। ਕਿਉਂ? ਖਤਰਾ ਤੇ ਕੋਈ ਹੈ ਹੀ ਨਹੀਂ। ਉਲਟਾ ਲੋਕੀ ਮਹਿਮਾ ਗਾਇਨ ਕਰਨ ਲੱਗ ਪੈਂਦੇ ਨੇ, ਬੜਾ ਨਿਤਨੇਮੀ ਹੈ ਜੀ, ਬੜਾ ਪ੍ਰੇਮੀ ਹੈ, ਬੜਾ ਜਪ ਤਪ ਕਰਦਾ। ਲੋਕੀ ਤੇ ਮਾਣ ਦਿੰਦੇ ਨੇ, ਸਨਮਾਨ ਕਰਦੇ ਨੇ, ਖਤਰਾ ਕਿਹੜੀ ਗੱਲ ਹੈ? ਜਿਤਨਾ ਲੋਕੀ ਸਨਮਾਨ ਦੇਣ ਲੱਗ ਪੈਂਦੇ ਨੇ, ਬੜਾ ਪ੍ਰੇਮੀ ਹੈ, ਬੜਾ ਦਾਨੀ ਹੈ, ਬੜਾ ਗਿਆਨੀ ਹੈ, ਯਕੀਨ ਜਾਣੋ ਉਤਨਾ ਹੀ ਅਚੇਤ ਹੁੰਦਾ ਜਾਂਦਾ, ਉਤਨੀ ਸਾਵਧਾਨੀ ਹਟਦੀ ਜਾ ਰਹੀ ਹੈ। ਜਦ ਕਿ ਮਹਾਰਾਜ ਕਹਿੰਦੇ ਨੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੇਤ। ਹਰ ਬੁਰੇ ਕਰਮ ਦੀ ਅੰਦਰ ਛਾਪ ਬਣ ਜਾਂਦੀ ਹੈ, ਲਿਖਿਆ ਜਾਂਦਾ ਹੈ। ਹਰ ਸ਼ੁਭ ਕਰਮ ਦੀ ਅੰਦਰ ਛਾਪ ਨਹੀਂ ਬਣਦੀ, ਨਹੀਂ ਲਿਖਿਆ ਜਾਂਦਾ। ਕਿਉਂ? ਉਹਦੇ ਚ ਮਨ ਨਹੀਂ ਆਉਂਦਾ। ਛਾਪ ਤੇ ਮਨ ਦੇ ਚ ਬਣਨੀ ਹੈ, ਮਨ ਆਉਂਦਾ ਹੀ ਨਹੀਂ।
ਜਦ ਮੈਨੂੰ ਕੋਈ ਕਹਿੰਦਾ, ਮਿਲ ਪੈਂਦੇ ਨੇ ਇਸ ਤਰ੍ਹਾਂ ਦੇ, ਵੀ ਅੱਜ ਅਸੀਂ ਚਾਰ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ, ਤੇ ਮੈਨੂੰ ਫਿਰ ਕਹਿਣਾ ਪੈਂਦਾ ਮੱਥੇ ਦੇ ਉੱਤੇ ਤੇ ਇੱਕ ਪੰਕਤੀ ਦੀ ਝਲਕ ਨਹੀਂ ਮਿਲਦੀ ਪਈ। ਕੀ ਹੋਇਆ ਚਾਰ ਪਾਠ ਕੀਤੇ, ਅੰਦਰ ਨਹੀਂ ਲਿਖੇ ਗਏ, ਸਾਵਧਾਨੀ ਨਹੀਂ ਸੀ, ਇਕਾਗਰਤਾ ਨਹੀਂ ਸੀ, ਅੰਦਰ ਛਾਪ ਨਹੀਂ ਬਣੀ ਸੁਖਮਨੀ ਸਾਹਿਬ ਦੀ। ਅਗਰ ਸੁਖਮਨੀ ਸਾਹਿਬ ਦੀ ਛਾਪ ਅੰਦਰ ਬਣ ਜਾਂਦੀ ਤਾਂ ਮਨ ਵਿੱਚ ਸੁੱਖ ਹੋਣਾ ਚਾਹੀਦਾ ਸੀ। ਤੂੰ ਤੇ ਕਲਪਿਆ ਹੋਇਆ, ਕਲੇਸ਼ ਦੇ ਚ ਹੈ, ਬੇਚੈਨ ਹੈ, ਪਰੇਸ਼ਾਨ ਹੈ, ਚਿੰਤਾਤੁਰ ਹੈ। ਸੁਖਮਨੀ ਸਾਹਿਬ ਅੰਦਰ ਨਹੀਂ ਲਿਖੀ ਗਈ। ਕਰ ਕਰ ਕਰਨਾ ਲਿਖ ਲੈ ਜਾ। ਹੁਣ ਮੈਂ ਦੁਹਰਾਵਾਂ, ਇਹ ਸਰੀਰ ਸਾਡਾ ਪੰਜ ਭੌਤਿਕ, ਇਹਦੇ ਚ ਸਿਰਮੌਰ ਤੱਕ ਪਵਨ ਹੈ। ਮਹਾਰਾਜ ਇਸ ਵਾਸਤੇ ਇਸ ਨੂੰ ਗੁਰੂ ਕਹਿੰਦੇ ਨੇ, ਪਵਨ ਗੁਰੂ। ਬੋਲਣਾ ਪਵਨ ਕਰਕੇ ਸਾਰੇ ਤੱਤਾਂ ਦਾ ਸੰਬੰਧ ਜੋੜ ਕੇ ਰੱਖਿਆ ਹੈ ਪਵਨ। ਮੂਲ ਰੂਪ ਦੇ ਵਿੱਚ ਆਕਾਰ ਜੋ ਦਿਖਾਈ ਦਿੰਦਾ ਹੈ ਇਹ ਮਿੱਟੀ ਹੈ। ਦੇਹੀ ਮਾਟੀ ਬੋਲੇ ਪਵਨ। ਫਿਰ ਇੰਜ ਕਹਿੰਦੇ ਨੇ ਹਕੀਕਤ ਵਿੱਚ ਇਹ ਸਰੀਰ ਭੋਜਨ ਹੈ, ਰੋਟੀ ਹੈ, ਔਰ ਕੁਝ ਵੀ ਨਹੀਂ ਹੈ। ਤੁਸੀਂ ਆਖੋਗੇ ਮੈਂ ਕੀ ਆਖ ਰਿਹਾ, ਰੋਟੀ ਹੈ, ਸਰੀਰ ਰੋਟੀ ਹੈ, ਸਰੀਰ ਭੋਜਨ ਹੈ। ਕਿਵੇਂ ਬਣਦਾ ਹੈ? ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਪਿਤਾ ਦਾ ਬਿੰਦ, ਮਾਂ ਦਾ ਲਹੂ, ਉਹਦਾ ਸੰਜੋਗ, ਇਹ ਤਨ ਬਣਿਆ। ਗੁਰਬਾਣੀ ਦਾ ਫੈਸਲਾ, ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ। ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਇਹ ਰਕਤ ਬਿੰਦ ਤੋਂ ਪੈਦਾ ਹੋਇਆ, ਲਹੂ ਤੋਂ ਪੈਦਾ ਹੋਇਆ, ਬਿੰਦ ਤੋਂ ਪੈਦਾ ਹੋਇਆ। ਲਹੂ ਤੇ ਬਿੰਦ ਦੇ ਸੰਜੋਗ ਤੋਂ ਇਹ ਤਨ ਬਣਿਆ। ਪਰ ਲਹੂ ਕਿਵੇਂ ਬਣਦਾ ਹੈ, ਬਿੰਦ ਕਿਵੇਂ ਬਣਦਾ ਹੈ? ਰੋਟੀ ਤੋਂ, ਹੋਰ ਕਿਸ ਤੋਂ ਬਣਦਾ ਹੈ? ਭੋਜਨ ਤੋਂ। ਇਸ ਤੋਂ ਇਲਾਵਾ ਹੋਰ ਕਿਸ ਤੋਂ ਬਣਦਾ ਹੈ? ਖੂਨ ਕਿਸ ਤੋਂ ਬਣਦਾ ਹੈ? ਭੋਜਨ ਤੋਂ। ਬਿੰਦ ਕਿਸ ਤੋਂ ਬਣਦਾ ਹੈ? ਰੋਟੀ ਤੋਂ। ਇੰਜ ਕਹਿ ਲਓ ਤਨ ਰੋਟੀ ਤੋਂ ਬਣਿਆ, ਤਨ ਭੋਜਨ ਤੋਂ ਬਣਿਆ। ਮੂਲ ਰੂਪ ਦੇ ਵਿੱਚ ਤਨ ਰੋਟੀ ਹੈ। ਜਿੱਥੇ ਭੋਜਨ ਤੋਂ ਬਣਿਆ, ਰੋਟੀ ਤੋਂ ਬਣਿਆ, ਇਹ ਜੀਵੇਗਾ ਵੀ ਰੋਟੀ ਦੇ ਆਸਰੇ ਤੇ, ਬਿਨਾਂ ਰੋਟੀ ਤੋਂ ਜੀ ਵੀ ਨਹੀਂ ਸਕਦਾ।
ਬਣਿਆ ਜੋ ਭੋਜਨ ਤੋਂ ਹੈ, ਇਹ ਰਹੇਗਾ ਵੀ ਭੋਜਨ ਦੇ ਆਸਰੇ ਤੇ। ਬਣਿਆ ਜੋ ਰੋਟੀ ਤੋਂ ਹੈ, ਇਹ ਜੀਵੇਗਾ ਵੀ ਰੋਟੀ ਦੇ ਆਸਰੇ ਤੇ। ਕਬੀਰ ਜੈਸੇ ਸੰਤ ਨੇ ਕਹਿ ਦਿੱਤਾ, ਭੂਖੇ ਭਗਤ ਨਾ ਕੀਜੈ, ਇਹ ਮਾਲਾ ਆਪਣੇ ਲੀਜੈ। ਲੈ ਭੁੱਖਿਆ ਨਹੀਂ ਭਗਤੀ ਆਉਂਦੀ। ਐਸੀ ਕਥਾ ਚਲੇ ਤੋ ਕਬੀਰ ਦਾ ਇਹ ਬੋਲ ਮੈਨੂੰ ਯਾਦ ਆ ਜਾਂਦਾ ਹੈ। ਕਬੀਰ ਚਾਰ ਹਸਤੀਆਂ ਨੂੰ ਪੂਜਨੀਕ ਕਹਿੰਦੇ ਨੇ, ਧੰਨ ਧੰਨ ਕਹਿੰਦੇ ਨੇ, ਪੂਜਨੀਕ ਕਹਿੰਦੇ ਨੇ। ਕਿਹੜੀਆਂ ਚਾਰ? ਗਿਣਤੀ ਕਰਦੇ ਜਾਣਾ ਭਗਤ ਕਬੀਰ ਦਾ ਸ਼ਬਦ, ਧੰਨ ਗੋਪਾਲ, ਧੰਨ ਗੁਰਦੇਵ, ਧੰਨ ਅਨਾਦ, ਭੂਖੇ ਕਵਲ ਟੇਕੇ। ਹੇ ਗੋਪਾਲ, ਹੇ ਪ੍ਰਭੂ, ਤੂੰ ਪੂਜਣ ਯੋਗ ਹੈ। ਪਰ ਹੇ ਗੁਰੂ, ਤੂੰ ਪੂਜਣ ਯੋਗ ਹੈ, ਤੇਰਾ ਸਦਕਾ ਗੋਪਾਲ ਦਾ ਪਤਾ ਚੱਲਦਾ ਹੈ। ਪਰ ਹੇ ਅੰਨ, ਹੇ ਰੋਟੀ, ਤੂੰ ਵੀ ਪੂਜਣ ਯੋਗ ਹੈ। ਤੂੰ ਪੇਟ ਦੇ ਚ ਪੈ ਜਾਏ ਤੇ ਗੁਰੂ ਚੰਗਾ ਲੱਗਦਾ ਹੈ, ਰੱਬ ਚੰਗਾ ਲੱਗਦਾ, ਨਹੀਂ ਤੇ ਦੋਵੇਂ ਨਹੀਂ ਚੰਗੇ ਲੱਗਦੇ। ਭੂਖੇ ਭਗਤ ਨਾ ਕੀਜੈ, ਇਹ ਮਾਲਾ ਆਪਣੀ ਲੀਜੈ। ਧੰਨ ਗੋਪਾਲ, ਧੰਨ ਗੁਰਦੇਵ, ਧੰਨ ਅਨਾਦ, ਭੂਖੇ ਕਵਲ ਟੇਕੇ। ਧੰਨ ਓਏ ਸੰਤ ਜਿਨ ਐਸੀ ਜਾਣੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਚੌਥਾ, ਉਹ ਸੰਤ ਜਨ ਵੀ ਪੂਜਣ ਯੋਗ ਨੇ ਜਿਨ੍ਹਾਂ ਨੇ ਇਸ ਅਸਲੀਅਤ ਨੂੰ ਜਾਣਿਆ ਕਿ ਕਿ ਅੰਨ ਵੀ ਪੂਜਣ ਯੋਗ ਹੈ, ਗੁਰੂ ਵੀ ਪੂਜਣ ਯੋਗ ਹੈ, ਪ੍ਰਭੂ ਵੀ ਪੂਜਣ ਯੋਗ ਹੈ। ਅੰਨ ਪੂਜਣ ਯੋਗ ਕਿਉਂ ਹੈ? ਅੰਨ ਤੋਂ ਇਹ ਤਨ ਬਣਿਆ। ਬਿੰਦ ਤੇ ਜਿਨ ਪਿੰਡ ਕੀਆ, ਅਗਨ ਕੁੰਡ ਰਹਾਇਆ। ਇਤੇ ਰਖਤ ਬਿੰਦ ਕਰ ਨਿਮਿਆ, ਅਗਨ ਉਦਰ ਮਝਾਰ। ਇਤੇ ਰਕਤ ਬਿੰਦ ਤੋਂ ਜਮਿਆ ਬਣਿਆ, ਇਤੇ ਖੂਨ ਤੋਂ ਬਣਿਆ, ਬਿੰਦ ਤੋਂ ਬਣਿਆ। ਬਿੰਦ ਤੇ ਖੂਨ ਰੋਟੀ ਤੋਂ ਬਣਦਾ ਹੈ, ਤੋ ਤਨ ਰੋਟੀ ਤੋਂ ਬਣਿਆ, ਭੋਜਨ ਤੋਂ ਬਣਿਆ। ਜੀਵੇਗਾ ਵੀ ਭੋਜਨ ਦੇ ਆਸਰੇ ਤੇ। ਫਿਰ ਸਾਰੀ ਜ਼ਿੰਦਗੀ ਮਨੁੱਖ ਨੂੰ ਚਿੰਤਾ ਵੀ ਰੋਟੀ ਦੀ ਰਹਿੰਦੀ ਹੈ, ਔਰ ਕੁਝ ਵੀ ਨਹੀਂ। ਨੋਟਾਂ ਦੇ ਬੰਡਲ ਦਰਅਸਲ ਰੋਟੀਆਂ ਦੇ ਬੰਡਲ ਨੇ, ਔਰ ਕੁਝ ਵੀ ਨਹੀਂ ਨੇ। ਮੇਰੇ ਪੁੱਤਰਾਂ ਨੂੰ ਮਿਲਦੀ ਰਹੇ, ਪੋਤਰਿਆਂ ਨੂੰ ਮਿਲਦੀ ਰਹੇ, ਪੜਪੋਤਰਿਆਂ ਨੂੰ ਮਿਲਦੀ ਰਹੇ। ਇਹ ਰੋਟੀਆਂ ਦੇ ਬੰਡਲ, ਨੋਟਾਂ ਦੇ ਬੰਡਲ, ਨੋਟਾਂ ਦੇ ਬੰਡਲ, ਰੋਟੀਆਂ ਦੇ ਬੰਡਲ, ਔਰ ਕੁਝ ਵੀ ਨਹੀਂ। ਰੋਟੀ ਦੀ ਇਤਨੀ ਚਿੰਤਾ ਕਿਉਂ ਹੈ? ਦਰਅਸਲ ਪਾਣੀ ਦੇ ਦਰਿਆ ਚੱਲਦੇ ਨੇ, ਰੋਟੀਆਂ ਦੇ ਦਰਿਆ ਨਹੀਂ ਚੱਲਦੇ। ਪਾਣੀ ਦੀ ਬਾਰਿਸ਼ ਆਉਂਦੀ ਹੈ, ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ, ਲੱਭਣੀ ਪੈਂਦੀ, ਕਮਾਣੀ ਪੈਂਦੀ।
ਪਾਣੀ ਦੇ ਸਰੋਵਰ ਨੇ, ਪਾਣੀ ਦੀਆਂ ਝੀਲਾਂ ਨੇ, ਪਾਣੀ ਦੇ ਦਰਿਆ ਪਏ ਵਗਦੇ ਨੇ, ਪਾਣੀ ਦੀ ਬਾਰਿਸ਼ ਆਉਂਦੀ ਹੈ, ਰੋਟੀਆਂ ਦੇ ਦਰਿਆ ਨਹੀਂ ਚੱਲਦੇ, ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ, ਰੋਟੀ ਲੱਭਣੀ ਪੈਂਦੀ ਹੈ। ਫਿਰ ਜਿੱਥੇ ਮਨੁੱਖ ਹੈ ਉੱਥੇ ਰੋਟੀ ਨਹੀਂ ਲੱਭਣੀ ਪੈਂਦੀ ਹੈ, ਜਿੱਥੇ ਰੋਟੀ ਹੈ ਉੱਥੇ ਜਾ ਕੇ ਲੱਭਣੀ ਪੈਂਦੀ ਹੈ। ਮਹਾਰਾਜ ਕਹਿੰਦੇ ਨੇ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ। ਜਿੱਥੇ ਦਾਣੇ ਪਏ ਨੇ ਕਿਰਤ ਖਿੱਚ ਕੇ ਲੈ ਜਾਏਗੀ ਉੱਥੇ, ਉਹ ਰੋਟੀ ਖਿੱਚ ਕੇ ਲੈ ਜਾਏਗੀ। ਇਸ ਵਾਸਤੇ ਅਸੀਂ ਸੁਣਦੇ ਹਾਂ, ਇੱਕ ਬੰਦਾ ਕਹਿੰਦਾ ਕੀ ਕਰੀਏ, ਰੋਟੀ ਕਮਾਉਣ ਵਾਸਤੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਗਏ, ਇੱਕ ਮੁਲਕ ਤੋਂ ਦੂਜੇ ਮੁਲਕ ਗਏ। ਕਦੀ ਤੁਸੀਂ ਕਿਸੇ ਕੋਲ ਸੁਣਿਆ ਪਾਣੀ ਕਮਾਉਣ ਵਾਸਤੇ ਇੱਕ ਮੁਲਕ ਤੋਂ ਦੂਜੇ ਮੁਲਕ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਗਏ? ਰੋਟੀ ਹਰ ਜਗ੍ਹਾ ਨਹੀਂ ਹੈ, ਜਿੱਥੇ ਹੈ ਰੋਟੀ ਖਿੱਚ ਕੇ ਲੈ ਜਾਂਦੀ ਹੈ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ। ਮਨੁੱਖ ਜਿੱਥੇ ਬੈਠਾ ਉੱਥੇ ਰੋਟੀ ਨਹੀਂ ਲੱਭਣੀ ਪੈਂਦੀ ਹੈ, ਕਮਾਉਣੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ। ਇਹ ਇੱਕ ਬਹੁਤ ਵੱਡੀ ਸਚਾਈ ਹੈ, ਹਕੀਕਤ ਹੈ। ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਤੇ ਮੈਨੂੰ ਗਿਆਨ ਸਿੰਘ ਜੀ, ਮਾਨ ਸਿੰਘ ਜੀ ਜੌਹਰ ਚੇਤੇ ਆ ਜਾਂਦੇ ਨੇ। ਬਜ਼ੁਰਗਵਾਰ ਕਥਾਵਾਚਕ ਸਨ, ਬਹੁਤ ਪੁਰਾਣੀ ਗੱਲ, ਅੰਦਾਜ਼ਨ ਤੀਹ ਪੈਂਤੀ ਸਾਲ ਪੁਰਾਣੀ। ਸੀਸਗੰਜ ਸਾਹਿਬ ਦੇ ਵਿੱਚ ਕਥਾ ਕਰ ਰਹੇ ਸਨ। ਮੈਂ ਅੰਮ੍ਰਿਤ ਵੇਲੇ ਮੱਥਾ ਟੇਕਣ ਗਿਆ, ਤੇ ਚੂੰਕਿ ਇਹਨਾਂ ਦੀ ਕਥਾ ਹੋ ਰਹੀ ਸੀ, ਮੈਂ ਬੈਠ ਗਿਆ। ਉਹ ਇਸ ਦਾ ਪੰਕਤੀ ਦਾ ਵਿਸਤਾਰ ਕਰ ਰਹੇ ਸਨ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ। ਈਸਾਈ ਮਤ ਨਾਲ, ਇਸਲਾਮੀ ਮਤ ਨਾਲ, ਸਨਾਤਨ ਮਤ ਨਾਲ ਬ੍ਰਹਮਾ ਵਿਸ਼ਨ ਮਹੇਸ਼ ਦਾ ਖੁਲਾਸਾ, ਫਿਰ ਗੁਰਮਤ ਅਨੁਸਾਰ ਦੱਦਾ ਦਾਤਾ ਏਕ ਹੈ ਦੂਸਰ ਨਾਹਿ ਕੋ। ਉਤਪਤ ਤੇ ਪਰਲੇ ਵੀ ਉਹੀ ਕਰਦਾ ਹੈ। ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਤਪਤ ਹੋਵੇ। ਉਹਦੇ ਹੁਕਮ ਤੋਂ ਉਤਪਤੀ ਹੁੰਦੀ ਹੈ, ਉਹਦੇ ਸ਼ਬਦ ਤੋਂ ਉਤਪਤੀ ਹੁੰਦੀ ਹੈ, ਪਰਲੇ ਆਉਂਦੀ ਹੈ, ਔਰ ਉਸੇ ਤੋਂ ਰਿਜ਼ਕ ਮਿਲਦਾ ਹੈ। ਇਹ ਖੁਲਾਸਾ ਕਰਨ ਤੋਂ ਬਾਅਦ ਉਹਨਾਂ ਨੇ ਬ੍ਰਹਮਾ ਵਿਸ਼ਨ ਮਹੇਸ਼ ਦਾ ਖੁਲਾਸਾ ਕੀਤਾ। ਫਿਰ ਸਨਾਤਨ ਮਤ ਦੇ ਮੁਤਾਬਕ ਜਗਤ ਦੀ ਬਣਤਰ ਬ੍ਰਹਮਾ ਜੀ ਤੋਂ ਹੋਈ।
ਪਰਲੇ ਸ਼ਿਵ ਜੀ ਕਰਦਾ ਹੈ। ਹਕੀਕਤ ਵਿੱਚ ਮੌਤ ਦਾ ਗਿਆਨ, ਪਰਲੇ ਦਾ ਗਿਆਨ ਦੇਣ ਵਾਲਾ ਮਹਾਨ ਯੋਗੀ ਸ਼ਿਵ ਜੀ ਹੈ। ਲੋਕੀ ਦੂਜੇ ਪਾਸੇ ਲੈ ਗਏ। ਤਨ ਤੇ ਰਾਖ ਮਲ ਕੇ ਰੱਖਦਾ ਸੀ, ਗਲੇ ਦੇ ਵਿੱਚ ਸੱਪਾਂ ਦੀ ਮਾਲਾ ਪਾ ਕੇ ਰੱਖਦਾ ਸੀ। ਲੋਕਾਂ ਨੂੰ ਦੱਸਣ ਵਾਸਤੇ ਮੌਤ ਦਾ ਸੱਪ ਹਰ ਇੱਕ ਦੇ ਗਲੇ ਦੇ ਵਿੱਚ ਘੁੰਮ ਰਿਹਾ, ਇੱਕ ਦਿਨ ਡੰਗ ਮਾਰੇਗਾ, ਇੰਜ ਹੋ ਜਾਓਗੇ ਜਿਵੇਂ ਰਾਖ ਮੱਲੀ ਹੋਈ ਹੈ, ਸੁਆਹ ਹੋ ਜਾਓਗੇ, ਰਾਖ ਹੋ ਜਾਓਗੇ। ਸਾਰਾ ਦਿਨ ਕਿਸ ਤਰ੍ਹਾਂ ਸਮਝਾਈਏ, ਹਰ ਇੱਕ ਨੂੰ ਕਿਵੇਂ ਸਮਝਾਈਏ, ਰਾਖ ਹੋ ਜਾਓਗੇ। ਇੱਕ ਦਿਨ ਮੌਤ ਨੇ ਡੰਗ ਮਾਰਨਾ ਹੈ, ਕਿਸ ਕਿਸ ਨਾਲ ਖਪਦੇ ਰਹੀਏ, ਸਾਰਾ ਦਿਨ ਕੌਣ ਬੋਲ ਸਕਦਾ ਹੈ? ਪ੍ਰਤੀਕ ਬਣਾ ਲਿਆ। ਗਲੇ ਦੇ ਸੱਪ ਤੇ ਤਨ ਦੇ ਉੱਤੇ ਰਾਖ ਮੱਲ ਲਿਆ। ਇੱਕ ਦਿਨ ਸੱਪ ਨੇ ਡੰਗ ਮਾਰਨਾ, ਰਾਖ ਹੋ ਜਾਓਗੇ, ਖਾਕ ਹੋ ਜਾਓਗੇ। ਲੇਕਿਨ ਕਹਿ ਦਿੱਤਾ ਗਿਆ ਮੌਤ ਦਾ ਦੇਵਤਾ ਜਿਹਦੇ ਘਰ ਜਾਂਦਾ ਹੈ ਪ੍ਰਾਣ ਲੈ ਆਉਂਦਾ ਹੈ। ਸਨਾਤਨ ਮਿਥਿਆ ਸੰਸਾਰ, ਗਿਆਨੀ ਮਾਨ ਸਿੰਘ ਜੀ ਇਹ ਬਿਆਨ ਕਰ ਰਹੇ ਸਨ। ਬਣਾਇਆ ਸੰਸਾਰ ਬ੍ਰਹਮੇ ਨੇ, ਸੰਸਾਰ ਦੀ ਬਣਤਰ ਦਾ ਗਿਆਨ ਦਿੱਤਾ ਹੈ ਉਸਨੇ। ਬੜਾ ਲੰਬਾ ਚੌੜਾ ਖੁਲਾਸਾ ਹੈ ਗੁਰੂ ਗ੍ਰੰਥ ਸਾਹਿਬ। ਪਾਲਣਾ ਦਾ ਬੋਧ ਕਰਾਇਆ ਵਿਸ਼ਨੂੰ ਨੇ, ਪਰ ਰਮਜ਼ ਭਰੀਆਂ ਗੱਲਾਂ ਸਮਝ ਚ ਨਾ ਆਈਆਂ, ਇਹਨੂੰ ਦੂਜਾ ਰੂਪ ਦੇ ਦਿੱਤਾ ਗਿਆ। ਤੋ ਸੁਣਾ ਰਹੇ ਸਨ ਰਿਜ਼ਕ ਦੇ ਦਾਤੇ ਰਾਜ਼ਕ ਰਹੀਮ ਵਿਸ਼ਨੂੰ ਜੀ ਨੇ ਜਦੋਂ ਸਾਰੇ ਜੀਵਾਂ ਦਾ ਰਿਜ਼ਕ ਬਣਾਉਣ ਲੱਗੇ, ਸਾਰੇ ਜੀਵ ਲਾਈਨ ਦੇ ਚ ਖੜੇ, ਕਤਾਰ ਦੇ ਚ ਖੜੇ, ਤੇ ਉਹਨਾਂ ਦਾ ਆਪਣਾ ਕਹਿਣ ਦਾ ਢੰਗ ਸੀ। ਕਹਿਣ ਲੱਗੇ ਮੈਂ ਵੀ ਉਸੇ ਕਤਾਰ ਦੇ ਚ ਖੜਾ, ਉਸੇ ਹੀ ਲਾਈਨ ਦੇ ਚ ਖੜਾ। ਵਿਸ਼ਨੂੰ ਜੀ ਦੋ ਮੁੱਠੀਆਂ ਨਾਲ ਅੰਨ ਭਰਦੇ, ਕਿਸੇ ਦੀ ਝੋਲੀ 'ਚ ਇੱਕ ਮੁੱਠੀ ਪਾਉਂਦੇ, ਕਿਸੇ ਦੀ ਝੋਲੀ 'ਚ ਦੋ, ਕਿਸੇ ਦੀ ਝੋਲੀ 'ਚ ਚਾਰ, ਕਿਸੇ ਦੀ ਝੋਲੀ 'ਚ ਛੇ, ਕਿਸੇ ਦੀ ਝੋਲੀ 'ਚ ਅੱਧੀ ਮੁੱਠੀ, ਇੰਜ ਚਲਤਾ ਕਰ ਦਿੰਦੇ। ਕਈ ਕੋਟ ਘਾਲੇ ਠਗ ਪਾਏ, ਕਈ ਕੋਟ ਬੈਠਤ ਹੀ ਖਾਏ। ਗਿਆਨੀ ਮਾਨ ਸਿੰਘ ਜੀ ਜੌਹਰ ਕਹਿਣ ਲੱਗੇ ਮੈਂ ਦੇਖ ਰਿਹਾ ਸੀ, ਕਿਸੇ ਦੀ ਝੋਲੀ 'ਚ ਦੋ ਮੁੱਠੀਆਂ, ਕਿਸੇ ਦੀ ਝੋਲੀ 'ਚ ਚਾਰ, ਛੇ, ਕਿਸੇ ਦੀ ਝੋਲੀ 'ਚ ਅੱਧੀ। ਕਹਿਣ ਲੱਗੇ ਝੋਲੀ ਮੈਂ ਵੀ ਅੱਡੀ ਹੋਈ ਸੀ, ਆਖਰ ਮੇਰੀ ਵਾਰੀ ਆ ਗਈ।
ਮੈਂ ਅੱਗੋਂ ਝੋਲੀ ਅੱਡ ਕੇ ਖੜਾ ਹੋਇਆ ਤੇ ਵਿਸ਼ਨੂੰ ਭਗਵਾਨ ਨੇ ਦੋ ਮੁੱਠੀਆਂ ਭਰੀਆਂ ਅੰਨ ਦੀਆਂ, ਇੰਜ ਭੁਆ ਮਾਰੀਆਂ, ਖਿਲੇਰ ਦਿੱਤੀਆਂ। ਆਖਿਆ, ਗਿਆਨੀ ਸਿੰਘ, ਤੂੰ ਆਪਣੇ ਦਾਣੇ ਆਪ ਲੱਭ ਲੈ। ਕਹਿੰਦੇ ਨੇ ਜਦੋਂ ਦੇ ਪ੍ਰਮਾਤਮਾ ਨੇ ਦਾਣੇ ਖਿਲੇਰੇ ਨੇ ਉਦੋਂ ਦਾ ਲੱਭ ਰਿਹਾ, ਜਿਸ ਦਿਨ ਦਾਣੇ ਮੁੱਕ ਗਏ ਮਾਨ ਸਿੰਘ ਮੁੱਕ ਜਾਏਗਾ। ਇੰਜ ਕਹਿਣ ਲੱਗਾ, ਜਹਾਂ ਦਾਣੇ ਤਹਾਂ ਖਾਣੇ। ਹਰ ਇੱਕ ਦੇ ਦਾਣੇ ਖਿਲਰੇ ਪਏ ਨੇ, ਇੱਕ ਜਗ੍ਹਾ ਕੋਈ ਨਹੀਂ ਪਿਆ। ਨੱਕ ਨੱਕ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ। ਨਾਨਕਾ ਸੱਚ ਏਕ, ਬੜੀ ਪਰਬਲ ਸਚਾਈ ਹੈ, ਸਚਾਈ ਹੈ। ਤੂੰ ਚਿੰਤਨ ਕਰ, ਚਿੰਤਾ ਰੱਬ ਨੂੰ ਕਰਨ ਦੇ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਜਿਹਨੇ ਇੰਨਾ ਵੱਡਾ ਸੰਸਾਰ ਬਣਾਇਆ ਉਹਨੂੰ ਚਿੰਤਾ ਕਰਨ ਦੇ, ਤੈਨੂੰ ਕੀ ਚਿੰਤਾ ਕਰਨ ਦੀ ਲੋੜ? ਤੂੰ ਕਿਰਤ ਕਰ, ਮਿਹਨਤ ਕਰ, ਉਹਦਾ ਚਿੰਤਨ ਕਰ। ਪਰ ਬੰਦਾ ਬੜਾ ਨਾ ਸਮਝ ਹੈ, ਕਹਿੰਦਾ ਨਹੀਂ, ਮੈਂ ਆਪਣੀ ਚਿੰਤਾ ਆਪ ਕਰਾਂਗਾ। ਮਹਾਰਾਜ ਕਹਿੰਦੇ ਨਾ ਕਰ ਚਿੰਤ, ਚਿੰਤਾ ਹੈ ਕਰਤੇ। ਹਰ ਵਕਤ ਮਨੁੱਖ ਨੂੰ ਜੀ ਚਿੰਤਾ ਹੈ, ਮੂਲ ਰੂਪ ਦੇ ਵਿੱਚ ਰਿਜ਼ਕ ਦੀ ਚਿੰਤਾ। ਅੱਜ ਮਿਲਿਆ ਤੇ ਕੱਲ ਵੀ ਮਿਲਦਾ ਹੈ। ਪਰ।